100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 100 ਰੁਪਏ, ਲੈ ਜਾਓ 100 100 ਰੁਪਏ। 500 ਵਾਲਾ ਸੂਟ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ।
200 ਰੁਪਏ, 200 ਰੁਪਏ, 200 ਰੁਪਏ, 200 ਰੁਪਏ, ਲੈ ਜਾਓ 2-200 ਦੇ, 2-200 ਦੇ, 2-200 ਦੇ, ਆ ਜਾਓ ਮਾਤੂ ਸ਼੍ਰੀ।
ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ ਮਿਲਦੇ ਰੈਡੀਮੇਡ ਨਾਇਰਾ ਕੱਟ ਸੂਟ 800-800, ਲੈ ਜਾਓ 200 ਰੁਪਏ, ਲੈ ਜਾਓ 200 ਰੁਪਏ, ਲੈ ਜਾਓ 200 ਰੁਪਏ। ਬਹੁਤ ਵੱਡੀ ਸੇਲ ਲੱਗ ਗਈ ਕਾਦੀਆਂ 'ਚ, ਬਹੁਤ ਵੱਡੀ ਸੇਲ ਲੱਗ ਗਈ 27 ਮਈ ਤੋਂ ਲੈ ਕੇ 31 ਮਈ ਤੱਕ। ਆਹ ਦੇਖੋ ਜੀ, ਇੱਕ ਹੋਰ ਵੱਡਾ ਜ਼ਬਰਦਸਤ ਬੰਬ ਬਣਾਤਾ ਬਾਜ਼ਾਰ 'ਚ। 150-150, 200-200 ਵਾਲੇ ਦੁਪੱਟੇ ਕਰਤੇ ਸਿਰਫ 50 ਰੁਪਏ, 50 ਰੁਪਏ, 50 ਰੁਪਏ ਦੁਪੱਟਾ। ਦੇਖੋ ਜੀ, ਇੱਕ ਹੋਰ ਬਹੁਤ ਵੱਡੀ ਕਮਾਲ ਕਰਤੀ ਅੱਜ ਤਾਂ ਧਮਾਕੇ ਦੇ ਧਮਾਕੇ। ਜਿਹੜੀ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 800-800 ਰੁਪਏ ਦੀ ਡਬਲ ਬੈੱਡ ਸ਼ੀਟ, ਲੈ ਜਾਓ 200 ਰੁਪਏ ਦੀ।
ਆ ਲਓ ਜੀ, ਮਾਤੂ ਸ਼੍ਰੀ ਨੇ ਲਾਤੇ 27 ਮਈ ਤੋਂ ਲੈ ਕੇ 31 ਮਈ ਤੱਕ ਸੇਲ, 250 ਦਾ ਇੱਕ, 500 ਦੇ ਦੋ, ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਲਓ ਮੇਲੇ।
ਚਾਰੇ ਪਾਸੇ ਕੈਮਰਾ ਮਾਰ ਦਿਓ, ਕਾਦੀਆਂ ਦੀ ਦੁਕਾਨ ਤੇ ਕੱਲਾ ਕੱਲਾ ਖੂੰਜਾ ਦਿਖਾ ਦਿਓ। ਦੇਖੋ ਲੋਕ ਕਿੱਥੋਂ ਦੂਰੋਂ ਦੂਰੋਂ ਆ ਗਏ ਆ। ਬੀਬੀਓ, ਭੈਣੋ, ਲੋਕਾਂ ਨੇ ਤਾਂ ਆਪਣਾ ਫਰਜ਼ ਪਛਾਣ ਲਿਆ। ਲੋਕ ਆ ਗਏ ਗੱਡੀਆਂ, ਸਕੂਟਰ, ਮੋਟਰਸਾਈਕਲ ਚੱਕ ਕੇ, ਲੱਖਾਂ ਰੁਪਏ ਬਚਾ ਰਹੇ ਆ। ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਸੂਟ, ਸਾਡੇ ਕੋਲ ਆਓ, ਲੈ ਜਾਓ 800 ਦੇ ਦੋ। ਮਲਾਈ ਵਰਗਾ ਕੱਪੜਾ 400 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਭਾਜੀ, ਡਿਜ਼ਾਈਨਰ ਪੀਸ ਆਲ ਓਵਰ ਦੇ ਵਿੱਚ ਆਏਗਾ, ਨਾਲ ਮੈਚਿੰਗ ਦੁਪੱਟਾ। ਦੇਖੋ ਕਢਾਈ ਕਿੱਡਾ ਪਿਆਰਾ ਬਣਿਆ ਹੋਇਆ ਪ੍ਰਿੰਟ ਦੁਪੱਟੇ ਦੇ ਨਾਲ। 500 ਰੁਪਏ ਦੇ ਤੁਹਾਨੂੰ ਮਾਤੂ ਸ਼੍ਰੀ ਚ ਮਿਲ ਜੇਗਾ। ਮਾਰਕੀਟ ਦੇ ਵਿੱਚ ਇਹੀ ਤੁਹਾਨੂੰ 700-800 ਦੀ ਰੇਂਜ 'ਚ ਦਿੱਤਾ ਜਾਂਦਾ ਵਾ।
ਸੋ ਆਹ ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਕੁੜੀਆਂ ਤਰਸਦੀਆਂ ਬਈ ਰੰਗ ਹੋਵੇ ਬਲੈਕ, ਉੱਤੇ ਕਢਾਈ ਇਦਾਂ ਦੀ ਕੱਢੀ ਹੋਵੇ, ਬੁਟੀਕ ਪੀਸ ਬਣਿਆ ਹੋਵੇ। ਬਾਜ਼ਾਰ 'ਚ ਕਿਸੇ ਸਟੋਰ ਤੇ ਸ਼ੋਰੂਮ ਤੇ ਜਾ ਕੇ ਰੇਟ ਪਤਾ ਕਰ ਲਓ, 2000, 2200, 2400 ਇਦਾਂ। ਸਾਡੇ ਕੋਲ ਦਵਾਂਗੇ 850 ਦਾ ਸੂਟ।
ਆਹ ਦੇਖੋ ਭਾਜੀ, ਆ ਜਾਓ ਮਾਤੂ ਸ਼੍ਰੀ ਦਸਤਾਰ, ਘੇਰੇ ਦੇ ਵਰਕ ਦੇ ਨਾਲ ਦੁਪੱਟਾ ਸ਼ਾਨਦਾਰ ਪਿਓਰ ਦਾ, ਘੇਰੇ ਦੇ ਨਾਲ ਦੁਪੱਟਾ ਬਣਿਆ ਹੋਇਆ ਬਹੁਤ ਪਿਆਰਾ, 1275 ਦੀ ਰੇਂਜ 'ਚ, ਮਾਰਕੀਟ 'ਚ 2000 ਤੋਂ ਥੱਲੇ ਨਹੀਂ ਮਿਲੇਗਾ।
ਦੇਖੋ ਜੀ, ਕੋਈ 1000, ਕੋਈ 1200, ਕੋਈ 1400, ਕੋਈ 1500, ਇੰਨੀ ਕੁ ਰੇਂਜਾਂ ਦੇ ਵਿੱਚ ਟੌਪ ਟੌਪ ਦੀਆਂ ਚੀਜ਼ਾਂ ਤੁਹਾਨੂੰ ਦੇ ਦੇਣੀਆਂ। ਅੱਜ ਦੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਜਿੱਥੇ ਇੰਨੇ ਜ਼ਿਆਦਾ ਤੁਹਾਡੇ ਫਾਇਦੇ ਕਰਾ ਲੈਣੇ ਆ, ਤੁਸੀਂ ਵੀ ਕਹਿਣਾ ਵਾਹ ਕਿਆ ਬਾਤ ਆ, ਲੁੱਟਾਂ ਹੀ ਕਰਾਉਂਦੇ ਰਹੇ ਭਾਈ, ਹੋਰ ਪਾਸੇ ਜਾ ਕੇ ਪਹਿਲਾਂ ਕਿਉਂ ਨਹੀਂ ਗਏ ਮਾਤੂ ਸ਼੍ਰੀ।
ਆਹ ਦੇਖੋ ਭਾਜੀ, ਦੁਪੱਟਾ ਜਾਲ ਬਣਿਆ ਹੋਇਆ ਮਿਰਰ ਵਰਕ ਦੇ ਨਾਲ। ਕੋਈ ਮੇਰੀ ਭੈਣ ਕਹਿੰਦੀ ਮੈਂ ਵਿਆਹ ਸ਼ਾਦੀ ਦੇ ਸੂਟ ਪਾਣਾ, ਹੈਵੀ ਨਾ ਹੋਵੇ, ਲਾਈਟ weight ਵਿੱਚ ਹੋਵੇ, ਪਰ ਦੁਪੱਟਾ ਡਿਜ਼ਾਈਨਰ, ਕਮੀਜ਼ ਡਿਜ਼ਾਈਨਰ ਬਣੀ ਹੋਵੇ।
ਦੇਖੋ ਜੀ, ਸਾਡੇ ਕੋਲ 100 ਰੁਪਏ ਦਾ ਸੂਟ, 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ, 200 ਰੁਪਏ ਦਾ ਨਾਇਰਾ ਕੱਟ ਤਾਂ ਹੈਗੇ ਆ, ਪਰ ਰਾਣੀਆਂ ਮਹਾਰਾਣੀਆਂ ਦੇ ਡਿਜ਼ਾਈਨ ਵੀ ਹੈਗੇ ਆ। ਉਹ ਕਿਤੇ ਏਦਾਂ ਦੀ ਗੱਲ ਨਾ ਮਨ ਤੇ ਲਾ ਲਿਓ ਬਈ ਮਾਤੂ ਸ਼੍ਰੀ 100 100 200 200 ਦਿੰਦਾ। ਓਏ ਸਾਡੇ ਕੋਲ ਤਾਂ ਗਹਿਣੇ ਆ। ਸਾਡਾ ਇੱਕੋ ਹੀ ਅਸੀਂ ਫੈਸਲਾ ਕੀਤਾ ਬਈ ਪੰਜਾਬ ਦੇ ਲੋਕਾਂ ਦਾ ਫਾਇਦਾ ਕਰਨਾ। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 100 ਰੁਪਏ, ਲੈ ਜਾਓ 100 100 ਰੁਪਏ। 500 ਵਾਲਾ ਸੂਟ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ।
200 ਰੁਪਏ, 200 ਰੁਪਏ, 200 ਰੁਪਏ, 200 ਰੁਪਏ, ਲੈ ਜਾਓ 2-200 ਦੇ, 2-200 ਦੇ, 2-200 ਦੇ, ਆ ਜਾਓ ਮਾਤੂ ਸ਼੍ਰੀ ਦੇ।
ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ ਮਿਲਦੇ ਰੈਡੀਮੇਡ ਨਾਇਰਾ ਕੱਟ ਸੂਟ 800-800, ਲੈ ਜਾਓ 200 ਰੁਪਏ, ਲੈ ਜਾਓ 200 ਰੁਪਏ, ਲੈ ਜਾਓ 200 ਰੁਪਏ। ਬਹੁਤ ਵੱਡੀ ਸੇਲ ਲੱਗ ਗਈ ਕਾਦੀਆਂ 'ਚ, ਬਹੁਤ ਵੱਡੀ ਸੇਲ ਲੱਗ ਗਈ 27 ਮਈ ਤੋਂ ਲੈ ਕੇ 31 ਮਈ ਤੱਕ।
ਸ਼ੁੱਕਰਵਾਰ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆ ਜਾਓ। ਵੱਡੇ ਫਾਇਦੇ, ਵੱਡੇ ਫਾਇਦੇ, ਵੱਡੇ ਫਾਇਦੇ, ਲੈ ਜਾਓ 100 ਰੁਪਏ।
ਲੈ ਜਾਓ 100 ਰੁਪਏ। ਲੱਗੀ ਮਾਤੂ ਸ਼੍ਰੀ ਦਸਤਾਰ ਤੇ ਲੱਗੇ ਵੱਡੇ ਮੇਲੇ, 100-100 ਰੁਪਏ। ਮਾਰਕੀਟ 'ਚ 300-300, 500-500 ਦੀ ਰੇਂਜ 'ਚ। ਲੈ ਜਾਓ ਮਾਤੂ ਸ਼੍ਰੀ, ਆ ਜਾਓ, 100-100 ਰੁਪਏ, 100-100 ਰੁਪਏ, 200 ਰੁਪਏ ਦੇ ਵਿੱਚ ਨਾਇਰਾ ਕੱਟ ਦੇ ਨਾਲ ਲੈ ਜਾਓ।
ਦੇਖੋ ਜੀ, ਨਾ 800 ਦੇਣ ਦੀ ਲੋੜ ਆ, ਨਾ 1000 ਦੇਣ ਦੀ ਲੋੜ ਆ, ਸਿਰਫ 200 ਰੁਪਏ। 200 ਰੁਪਏ ਦੇ ਵਿੱਚ ਰੈਡੀਮੇਡ, ਆਹ ਦੇਖੋ, ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ 200 ਰੁਪਏ ਦੇ ਵਿੱਚ। ਆਹ ਦੇਖੋ ਜੀ, ਇੱਕ ਹੋਰ ਵੱਡਾ ਜ਼ਬਰਦਸਤ ਬੰਬ ਬਣਾਤਾ। ਬਾਜ਼ਾਰ 'ਚ 150 150, 200-200 ਦੇ ਦੁਪੱਟੇ ਕਰਤੇ ਸਿਰਫ 50 ਰੁਪਏ, 50 ਰੁਪਏ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, ਲੈ ਜਾਓ 50 ਰੁਪਏ ਦੁਪੱਟਾ। ਦੇਖੋ ਜੀ, ਇੱਕ ਹੋਰ ਬਹੁਤ ਵੱਡੀ ਕਮਾਲ ਕਰਤੀ ਅੱਜ ਤਾਂ ਧਮਾਕੇ ਦੇ ਧਮਾਕੇ। ਜਿਹੜੀ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 8-800 ਰੁਪਏ ਦੀ ਡਬਲ ਬੈੱਡ ਸ਼ੀਟ, ਲੈ ਜਾਓ 200 ਰੁਪਏ ਦੀ, 200 ਰੁਪਏ ਦੀ, 200 ਰੁਪਏ ਦੀ ਬੈੱਡ ਸ਼ੀਟ ਲੈ ਜਾਓ ਜੀ 200 ਰੁਪਏ ਦੀ।
ਆ ਲਓ ਜੀ, ਮਾਤੂ ਸ਼੍ਰੀ ਨੇ ਲਾਤੇ 27 ਮਈ ਤੋਂ ਲੈ ਕੇ 31 ਮਈ ਤੱਕ ਸੇਲ, 250 ਦਾ ਇੱਕ, 500 ਦੇ ਦੋ। ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਲਓ ਮੇਲੇ। ਮਾਤੂ ਸ਼੍ਰੀ ਦਸਤਾਰ ਦੇ ਵਿੱਚ ਲੱਗੀ ਸੇਲ ਬਹੁਤ ਭਾਰੀ।
ਦੇਖੋ ਜੀ, 500 ਦੇ 2, 500 ਦੇ 2, 500 ਦੇ 2। ਬਾਜ਼ਾਰ 'ਚ 500 ਦਾ ਇੱਕ, ਲੈ ਜਾਓ 500 ਦੇ 2। ਔਰ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਪ੍ਰਿੰਟ ਸੂਟ ਲੈ ਜਾਓ 250, 250, 250, 250। ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਸੂਟ, ਸਾਡੇ ਕੋਲ ਆਓ, ਲੈ ਜਾਓ 800 ਦੇ 2। ਮਲਾਈ ਵਰਗਾ ਕੱਪੜਾ 400 ਰੁਪਏ ਦਾ ਸੂਟ ਕਰਤਾ, 400 ਰੁਪਏ ਦਾ ਸੂਟ।
400 ਰੁਪਏ ਦਾ ਕਰਤਾ ਭਾਜੀ। ਡਿਜ਼ਾਈਨ ਦੇਖੋ, 400 ਰੁਪਏ ਵਾਲੇ ਸੂਟਾਂ 'ਚ ਤੁਹਾਨੂੰ ਸਾਰੇ ਡਿਜ਼ਾਈਨ ਮਿਲਣਗੇ, ਵੱਖ-ਵੱਖ ਰੇਟਾਂ ਦੇ ਵਿੱਚ ਤੁਹਾਨੂੰ ਸਾਰੇ ਡਿਜ਼ਾਈਨ ਦਵਾਂਗੇ, ਸਾਰੇ ਡਿਜ਼ਾਈਨ ਬੁਲਬੁਲ ਦੇ ਬੱਚੇ ਵਰਗੇ।
ਸੋ ਲਓ ਜੀ, 31 ਮਈ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ, ਸੋਮਵਾਰ ਤੋਂ ਸ਼ੁੱਕਰਵਾਰ। ਜਿਹੜੇ ਦੁਕਾਨਦਾਰ ਆ, ਰੀਸੇਲਰ ਆ, ਜਿਹੜੇ ਆਮ ਲੋਕ ਆ, ਜਿਨ੍ਹਾਂ ਨੇ ਆਪਣੇ ਘਰਾਂ 'ਚ ਵੇਚਣ ਲਈ ਕੱਪੜਾ ਲੈਣਾ, ਆ ਜਾਓ, ਬਹੁਤ ਵੱਡੇ ਫਾਇਦੇ ਹੋ ਰਹੇ ਆ, 31 ਮਈ ਤੱਕ ਆ ਜਾਓ। ਆ ਦੇਖੋ ਜੀ, ਆ ਵੀ ਬਾਜ਼ਾਰ ਦੇ ਵਿੱਚ ਕੋਈ ਕਹਿੰਦਾ 600, ਕੋਈ ਕਹਿੰਦਾ 700, ਇੱਥੇ ਦਵਾਂਗੇ 600 ਦੇ 3, 200 ਰੁਪਏ ਦਾ ਸੂਟ, ਦੁਪੱਟਾ ਨਾਲ ਦਵਾਂਗੇ, 200 ਰੁਪਏ ਦਾ ਸੂਟ। ਇਤਿਹਾਸ 'ਚ ਸਭ ਤੋਂ ਵੱਡਾ ਰੇਟ ਘੱਟ ਕਰਤਾ, ਨਾ ਕਿਸੇ ਨੇ ਦੇਣਾ, ਨਾ ਕਿਸੇ ਤੋਂ ਦੇ ਹੋਣਾ। ਰੰਗ ਚੈੱਕ ਕਰ ਲਓ, ਰੰਗ ਵੀ ਬਹੁਤ ਮਿਲ ਜਾਣੇ ਆ। 200, 200, 2 200 ਦੇ ਵਿੱਚ ਦੇ ਰਹੇ ਆ। ਆ ਵੀ ਚੈੱਕ ਕਰ ਲਓ ਜੀ, ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ, 800 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 700 ਦੇ ਦੋ, ਮਤਲਬ 350 ਦਾ ਇੱਕ, 700 ਦੇ ਦੋ। ਰੰਗ ਦੋਨੇ ਬਹੁਤ ਸੋਹਣੇ ਤੁਹਾਨੂੰ ਆਪਾਂ ਦੇ ਦੇਣੇ ਆ।
ਆਹ ਦੇਖੋ ਭਾਜੀ, ਡਿਜ਼ਾਈਨਰ ਪੀਸ ਆਲ ਓਵਰ ਦੇ ਵਿੱਚ ਆਏਗਾ, ਨਾਲ ਮੈਚਿੰਗ ਦੁਪੱਟਾ। ਦੇਖੋ ਕਢਾਈ ਕਿੱਡਾ ਪਿਆਰਾ ਬਣਿਆ ਹੋਇਆ ਪ੍ਰਿੰਟ ਦੁਪੱਟੇ ਦੇ ਨਾਲ। 500 ਰੁਪਏ ਦੇ ਤੁਹਾਨੂੰ ਮਾਤੂ ਸ਼੍ਰੀ ਚ ਮਿਲ ਜਾਏਗਾ। ਮਾਰਕੀਟ ਦੇ ਵਿੱਚ ਇਹੀ ਤੁਹਾਨੂੰ 700-800 ਦੀ ਰੇਂਜ 'ਚ ਦਿੱਤਾ ਜਾਂਦਾ ਵਾ। ਅੱਗੇ ਦੇਖੋ ਭਾਜੀ, ਡਿਜ਼ਾਈਨ ਕਿੱਡਾ ਪਿਆਰਾ ਬਣਿਆ ਹੋਇਆ।
ਆ ਵੀ ਲੈ ਲਓ ਜੀ, 5 500, 5 500, 5 500, 5 500 ਦੇ ਵਿੱਚ ਸੂਟ ਦੇਖੋ, ਮਲਾਈ ਵਰਗਾ ਕੱਪੜਾ ਦੇਈ ਜਾਂਦੇ ਆ। ਆ ਵੀ ਚੈੱਕ ਕਰ ਲਓ, ਮਤਲਬ ਹਰ ਇੱਕ ਸੂਟ ਦੇ ਉੱਤੇ ਧਮਾਕੇਦਾਰ ਆਫਰਾਂ ਲਾ ਦਿੱਤੀਆਂ ਹੈਗੀਆਂ। ਬਾਜ਼ਾਰ ਦੇ ਵਿੱਚ ਜਾਂਦੇ ਹੋ 1500 ਦਾ ਇੱਕ, ਇੱਥੇ ਆਪਾਂ ਤੁਹਾਨੂੰ ਦੇਣੇ ਆ 1300 ਦੇ ਦੋ, 650 ਰੁਪਏ ਦਾ ਸੂਟ ਕਰਤਾ। ਇਹਦੇ ਵਿੱਚ ਰੰਗ ਦੇਖੋ, ਆਹ ਦੇਖੋ ਜੀ, ਬਹੁਤ ਸੋਹਣਾ ਸੁਪਰ ਐਕਸਕਲੂਸਿਵ ਪੀਸ ਦਿਖਾ ਰਹੇ ਆ, ਜਿਹਨੂੰ ਅਫਗਾਨੀ ਸੂਟ ਕਹਿ ਕਹਿ ਕੇ ਦੁਕਾਨਦਾਰ ਵੇਚਦੇ ਆ।
ਜਿਹਨੂੰ ਕਹਿੰਦੇ ਪਾਕਿਸਤਾਨ ਤੋਂ ਆਇਆ। ਆ ਵੀ ਤੁਹਾਨੂੰ ਆਪਾਂ ਦੇ ਦੇਣਾ ਸਿਰਫ 650 ਰੁਪਏ ਦਾ ਸੂਟ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ। ਆ ਵੀ ਲੈ ਜਾਓ, ਦੁਪੱਟਾ ਦੇਖੋ ਕਿੰਨਾ ਸੋਹਣਾ, ਇਹ ਵੀ ਦੇਤਾ ਜੀ 650 ਦਾ। ਸਰਦਾਰ ਸਾਹਿਬ, ਬੜਾ ਸੋਹਣਾ ਪ੍ਰਿੰਟ।
ਆਹ ਦੇਖੋ ਭਾਈ, ਮਸਲੀਨ ਕਾਟਨ ਦੇ ਵਿੱਚ ਪਿਓਰ ਦੁਪੱਟਾ ਬਣਿਆ ਹੋਇਆ, ਕਿੱਡਾ ਡਿਜੀਟਲ ਪ੍ਰਿੰਟਿੰਗ ਦੇ ਨਾਲ ਆਲ ਓਵਰ ਸੂਟ ਆਏਗਾ, ਡਿਜ਼ਾਈਨਰ ਪੀਸ। ਇਹਦੇ ਤੁਹਾਨੂੰ ਰੰਗ ਦਿਖਾਵਾਂਗੇ। ਦੁਪੱਟੇ ਦੇਖੋ ਡਿਜ਼ਾਈਨਰ ਬਣੇ ਹੋਏ ਸਾਰੇ। ਮਾਰਕੀਟ ਦੇ ਵਿੱਚ ਹੀ ਤੁਹਾਨੂੰ 1000 ਤੋਂ ਥੱਲੇ ਨਹੀਂ ਮਿਲਦਾ, ਆਪਣੇ ਕੋਲ ਤੁਹਾਨੂੰ ਆਫਰਾਂ ਲੱਗੀਆਂ ਬਹੁਤ ਭਾਰੀਆਂ। ਮਾਤੂ ਸ਼੍ਰੀ ਆ ਜਾਓ, ਬਹੁਤ ਵੱਡੇ ਫਾਇਦੇ ਕਰੂਗਾ।
ਦੇਖੋ ਜੀ, 750 ਰੁਪਏ ਦਾ ਸੂਟ ਦੇ ਦੇਣਾ ਤੁਹਾਨੂੰ। ਸੋ ਆਹ ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਕੁੜੀਆਂ ਤਰਸਦੀਆਂ ਬਈ ਰੰਗ ਹੋਵੇ ਬਲੈਕ, ਉੱਤੇ ਕਢਾਈ ਇਦਾਂ ਦੀ ਕੱਢੀ ਹੋਵੇ, ਬੁਟੀਕ ਪੀਸ ਬਣਿਆ ਹੋਵੇ। ਬਾਜ਼ਾਰ 'ਚ ਕਿਸੇ ਸਟੋਰ ਤੇ ਸ਼ੋਰੂਮ ਤੇ ਜਾ ਕੇ ਰੇਟ ਪਤਾ ਕਰ ਲਓ, 2000, 2200, 2400 ਇਦਾਂ। ਸਾਡੇ ਕੋਲ ਦਵਾਂਗੇ 850 ਦਾ ਸੂਟ, 850 ਰੁਪਏ ਦਾ ਸੂਟ ਕਰਤਾ। ਆਹ ਲਓ ਜੀ, ਦੇਖੋ ਟੌਪ ਦਾ ਐਨ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਆਹ ਦੇਖੋ ਜੀ, ਦੁਪੱਟਾ ਕਿੰਨਾ ਸੋਹਣਾ। ਆਹ ਦੇਖੋ ਜੀ, ਪਹੁੰਚੇ ਦੇ ਕੰਮ ਕੀਤਾ। 3500 ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲੋਂ ਲੈ ਜਾਓ ਸਿਰਫ 1000 ਰੁਪਏ ਦੇ ਵਿੱਚ। ਆ ਵੀ ਲੈ ਜਾਓ 1000 ਰੁਪਏ ਦੇ ਵਿੱਚ। ਮਤਲਬ ਤੁਹਾਡੇ ਬਹੁਤ ਸੋਹਣੇ ਫਾਇਦੇ ਕਰ ਦਿੰਦੇ ਆ। ਰੰਗ ਦੇਖੋ, ਡਿਜ਼ਾਈਨ ਦੇਖ ਲਓ, ਪਹੁੰਚਿਆਂ ਦੇ ਕੰਮ ਦੇਖ ਲਓ। ਕੁੜੀਆਂ ਕਹਿੰਦੀਆਂ ਦੁਪੱਟੇ ਸਾਨੂੰ ਚਾਹੀਦੇ ਇਦਾਂ ਦੇ। 1000 ਰੁਪਏ ਦਾ ਸੂਟ ਆ, ਚੈਲੰਜ ਆ ਜੇ ਤੁਹਾਨੂੰ ਕੋਈ ਹੋਰ ਦੇ ਦੇਵੇ। ਆ ਇੱਕ ਹੋਰ ਫਾਇਦਾ ਕਰ ਦਿੰਦੇ ਆ, ਹੋਰ ਰੇਟ ਘਟਾਤਾ। ਇਹ 1000 ਨਹੀਂ ਲੈਣਾ, ਇਹ 850 ਦਾ ਦੇ ਦੇਣਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ। ਇੱਕ ਵੀ ਇੱਥੇ ਕੋਈ ਡਿਜ਼ਾਈਨਿੰਗ ਦੀ ਕਮੀ ਨਹੀਂ, ਇੱਕ ਵੀ ਇੱਥੇ ਕੋਈ ਕਮੀ ਨਹੀਂ। ਸਿਰਫ ਫਾਇਦੇ ਹੋ ਰਹੇ ਆ, ਤੁਹਾਡੇ ਫਾਇਦੇ ਹੋਣੇ ਆ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, 27 ਮਈ ਤੋਂ ਲੈ ਕੇ 31 ਮਈ ਤੱਕ, 5 ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਆ ਜਾਓ, ਬੁਲਬੁਲ ਦੇ ਬੱਚੇ ਦਵਾਂਗੇ ਚੁਣ ਚੁਣ ਕੇ ਐਦਾਂ ਦੇ।
ਆਹ ਦੇਖੋ ਭਾਜੀ, ਆ ਜਾਓ ਮਾਤੂ ਸ਼੍ਰੀ ਦਸਤਾਰ, ਘੇਰੇ ਦੇ ਵਰਕ ਦੇ ਨਾਲ ਦੁਪੱਟਾ ਸ਼ਾਨਦਾਰ ਪਿਓਰ ਦਾ, ਘੇਰੇ ਦੇ ਨਾਲ ਦੁਪੱਟਾ ਬਣਿਆ ਹੋਇਆ ਬਹੁਤ ਪਿਆਰਾ, 1275 ਦੀ ਰੇਂਜ 'ਚ, ਮਾਰਕੀਟ 'ਚ 2000 ਤੋਂ ਥੱਲੇ ਨਹੀਂ ਮਿਲੇਗਾ। ਆਹ ਦੇਖੋ ਭਾਜੀ, ਦੁਪੱਟੇ ਤੇ ਕਢਾਈ, ਫਰੰਟ ਬਣਿਆ ਹੋਇਆ, ਕਢਾਈ ਕੀਤੀ ਹੋਈ ਹੈ ਸਪੋਕਸੀ ਵਰਕ ਦੇ ਨਾਲ, ਡਿਜ਼ਾਈਨਰ ਪੀਸ। ਤੁਹਾਨੂੰ ਮਾਰਕੀਟ ਦੇ ਵਿੱਚ ਬਹੁਤ ਲੁੱਟਿਆ ਜਾਂਦਾ, ਪਰ ਮਾਤੂ ਸ਼੍ਰੀ ਸਰਦਾਰ ਉਹ ਕੰਮ ਨਹੀਂ ਕਰਦਾ। ਆਹ ਦੇਖੋ ਡਿਜੀਟਲ ਪ੍ਰਿੰਟਿੰਗ ਦੇ ਨਾਲ ਦੁਪੱਟਾ ਭਾਜੀ, ਦੇਖੋ ਕਿੱਡਾ ਪਿਆਰਾ ਬਣਿਆ ਹੋਇਆ ਪਿਓਰ ਦਾ ਦੁਪੱਟਾ। ਇਹ 'ਚ ਤੁਹਾਨੂੰ ਡਿਜ਼ਾਈਨ ਕਲਰ ਤੁਹਾਨੂੰ ਸਾਰੇ ਵੱਖ-ਵੱਖ ਦੇ ਦਿਆਂਗੇ। ਇੱਕ ਵਾਰੀ ਮਾਤੂ ਸ਼੍ਰੀ ਦਸਤਾਰ ਜ਼ਰੂਰ ਆਓ।
ਇਹ ਰੇਟ ਕੋਈ 2500 ਨਹੀਂ, ਕੋਈ 2600 ਨਹੀਂ, 1275 ਰੁਪਏ ਦਾ ਸੂਟ ਆ। ਇਹ ਵੀ ਨੋਟ ਤੁਹਾਨੂੰ ਕਰਾ ਦਿੰਦੇ ਆ। ਆਹ ਦੇਖੋ, ਜੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਲੈਣਾ ਦਾਜ ਬੇੜ ਦਾ ਕੱਪੜਾ, ਤੁਸੀਂ ਦੇਣ ਲੈਣ ਲਈ ਲੈਣਾ, ਜਿਹੜਾ ਬਾਜ਼ਾਰ 'ਚ 50,000 ਦਾ ਲੈਣਾ, ਸਾਡੇ ਕੋਲ ਲੈ ਜਾਓ 15,000 ਦਾ। 3000 ਦਾ ਸੂਟ ਬਾਜ਼ਾਰ 'ਚ ਇੱਕ, ਇੱਥੇ 3000 ਦੇ ਦੋ, ਮਤਲਬ 1500, 1500।
1500, 1500। ਆ ਦੇਖੋ ਭਾਜੀ, ਨੈਕ ਤੇ ਵਰਕ ਕਿੱਡਾ ਪਿਆਰਾ ਬਣਿਆ, ਘੇਰੇ ਤੇ ਨਾਰਮਲ ਜਿਹਾ ਵਰਕ ਆਊਗਾ, ਨਾਲ ਆਊਗੀ ਬੋਟਮ ਡਿਜੀਟਲ ਪ੍ਰਿੰਟਿੰਗ ਦੇ ਨਾਲ ਦੁਪੱਟਾ।
ਡਿਜ਼ਾਈਨਰ ਪੀਸ ਦੇਖੋ ਬੁਟੀਕਾਂ ਵਾਲੇ, ਸਾਰੇ ਕਲਰ ਪਿਆਰੇ, ਮੂੰਹੋਂ ਬੋਲਦੇ ਬੋਲ ਬੋਲਦੇ ਬੱਚੇ ਦੇ ਦੇ ਨੇ ਤੁਹਾਨੂੰ।
ਦੇਖੋ ਜੀ, ਕੋਈ 1000, ਕੋਈ 1200, ਕੋਈ 1400, ਕੋਈ 1500, ਇੰਨੀ ਕੁ ਰੇਂਜਾਂ ਦੇ ਵਿੱਚ ਟੌਪ ਟੌਪ ਦੀਆਂ ਚੀਜ਼ਾਂ ਤੁਹਾਨੂੰ ਦੇ ਦੇਣੀਆਂ। ਅੱਜ ਦੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਜਿੱਥੇ ਇੰਨੇ ਜ਼ਿਆਦਾ ਤੁਹਾਡੇ ਫਾਇਦੇ ਕਰਾ ਲੈਣੇ ਆ, ਤੁਸੀਂ ਵੀ ਕਹਿਣਾ ਵਾਹ ਕਿਆ ਬਾਤ ਆ, ਲੁੱਟਾਂ ਹੀ ਕਰਾਉਂਦੇ ਰਹੇ ਭਾਈ, ਹੋਰ ਪਾਸੇ ਜਾ ਕੇ ਪਹਿਲਾਂ ਕਿਉਂ ਨਹੀਂ ਗਏ ਮਾਤੂ ਸ਼੍ਰੀ। ਕੋਈ ਗੱਲ ਨਹੀਂ ਬਈ, ਡੁੱਲੇ ਬੇਰਾਂ ਦਾ ਵਿਗੜੇ ਹੀ ਕੁਛ ਨਹੀਂ। 5 ਦਿਨ ਤੁਹਾਨੂੰ ਦੇਤੇ ਆ, ਲੱਖਾਂ ਰੁਪਏ ਬਚਾਉਣ ਦਾ ਟਾਈਮ ਦੇਤਾ। ਟੌਪ ਦਾ ਕੱਪੜਾ ਲੈ ਜਾਓ, ਪੈਸੇ ਥੋੜੇ ਲੈ ਜਾਓ। ਮਹਾਰਾਣੀ ਪ੍ਰਨੀਤ ਕੌਰ, ਬੀਬੀ ਹਰਸਿਮਰਤ ਕੌਰ ਬਾਦਲ ਇੱਦਾਂ ਦੇ ਸੂਟ ਸਿੰਪਲ ਸਿੰਪਲ ਪਾਉਂਦੇ ਆ। ਜਿਹੜੀਆਂ ਰਾਇਲ ਘਰਾਂ ਤੋਂ ਲੇਡੀਜ਼ ਆ, ਰਾਇਲ ਬੀਬੀਆਂ, ਜਿਨ੍ਹਾਂ ਨੂੰ ਸਟਾਈਲ ਦਾ ਪਤਾ, ਉਹਨਾਂ ਨੂੰ ਪਤਾ ਵੀ ਕੱਪੜਾ ਕਿੱਦਾਂ ਦਾ ਹੋਣਾ ਚਾਹੀਦਾ। ਜੇ ਕਿਸੇ ਨੇ ਇੱਦਾਂ ਦੇ ਕੱਪੜੇ ਲੈਣੇ ਆ, ਸੂਟ ਲੈਣੇ ਆ, ਡਿਜ਼ਾਈਨ ਲੈਣੇ ਆ, ਰੇਟ ਜ਼ਿਆਦਾ ਘੱਟ ਆ, ਕੁਆਲਿਟੀ ਸੁਪਰ ਕਰਤੀ ਆ। ਗਰਮੀਆਂ ਦੇ ਵਿੱਚ ਪਾਉਣ ਵਾਲੇ ਕੱਪੜੇ, ਮੈਂ ਕਿਹਾ ਅੱਛ ਅੱਛ ਕਰਦੇ ਫਿਰੋਂਗੇ, ਅੱਛ ਅੱਛ ਕਰਦੇ ਫਿਰੋਂਗੇ। ਦੇਖੋ ਕਿੰਨਾ ਸੋਹਣਾ ਉੱਤੇ ਕੰਮ ਗਲੇ ਤੇ, ਆਹ ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਚੈੱਕ ਕਰ ਲਓ ਬਈ, ਦੁਪੱਟੇ ਤੇ ਵੀ ਰੌਣਕਾਂ ਲਾਤੀਆਂ, ਰੌਣਕਾਂ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਜਿਹੜੇ suit Canada, America, England, Germany, Australia ਵਾਲੇ ਜਿਹੜੇ NRI customer ਪਾਉਂਦੇ ਆ, ਪਸੰਦ ਕਰਦੇ ਆ, ਉੱਦਾਂ ਦੇ ਸੂਟ। ਹੁਣ ਆਮ ਘਰਾਂ ਦੀਆਂ ਕੁੜੀਆਂ, ਪਿੰਡਾਂ ਦੀਆਂ ਕੁੜੀਆਂ, ਸ਼ਹਿਰਾਂ ਦੀਆਂ ਕੁੜੀਆਂ, ਬੀਬੀਆਂ ਸਾਰਿਆਂ ਨੇ ਟੋਰਾਂ ਕੱਢਣੀਆਂ। 25-25 ਹਜ਼ਾਰ ਦਾ ਸੂਟ ਆ ਦੇਖੋ, 25-25 ਹਜ਼ਾਰ ਦਾ ਸੂਟ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ, ਪਰ ਸਾਡੇ ਕੋਲ ਜਦੋਂ ਤੁਸੀਂ ਆਉਣਾ ਹਨਾ, ਤੁਹਾਡੀ ਰੂਹ ਇੰਨੀ ਖੁਸ਼ ਰਹਿਣੀ ਆ, 25,000 ਦਾ ਪਤਾ ਨਹੀਂ ਕਿੰਨੇ ਦੇ ਰਹਿਣੇ ਆ, ਕਿਉਂਕਿ ਬਾਕੀ ਸਟੋਰਾਂ ਨੇ ਕਰਨੀ ਤੁਹਾਡੀ ਲੁੱਟ। ਆ ਸਾਰਾ ਤੁਸੀਂ ਦਿਖਾਓ, ਦੁਪੱਟਾ ਦਿਖਾਓ ਜੀ।
ਆਹ ਦੇਖੋ ਭਾਜੀ, ਦੁਪੱਟਾ ਜਾਲ ਬਣਿਆ ਹੋਇਆ ਮਿਰਰ ਵਰਕ ਦੇ ਨਾਲ। ਕੋਈ ਮੇਰੀ ਭੈਣ ਕਹਿੰਦੀ ਮੈਂ ਵਿਆਹ ਸ਼ਾਦੀ ਦੇ ਸੂਟ ਪਾਣਾ, ਹੈਵੀ ਨਾ ਹੋਵੇ, ਲਾਈਟ weight ਵਿੱਚ ਹੋਵੇ, ਪਰ ਦੁਪੱਟਾ ਡਿਜ਼ਾਈਨਰ, ਕਮੀਜ਼ ਡਿਜ਼ਾਈਨਰ ਬਣੀ ਹੋਵੇ। ਦੁਪੱਟਾ ਦੇਖੋ, ਆਹ ਬਾਜੂ ਵਰਕ ਦੇ ਨਾਲ, ਘੇਰੇ ਦਾ ਵਰਕ ਦੇਖੋ ਕਿੱਡਾ ਪਿਆਰਾ ਬਣਿਆ ਮਿਰਰ ਵਰਕ ਦੇ ਨਾਲ। ਤੁਹਾਡੇ ਕਰਦੇ ਨੇ ਬਹੁਤ ਵੱਡੇ ਫਾਇਦੇ।
ਦੇਖੋ ਜੀ, ਸਾਡੇ ਕੋਲ 100 ਰੁਪਏ ਦਾ ਸੂਟ, 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ, 200 ਰੁਪਏ ਦਾ ਨਾਇਰਾ ਕੱਟ ਤਾਂ ਹੈਗੇ ਆ, ਪਰ ਰਾਣੀਆਂ ਮਹਾਰਾਣੀਆਂ ਦੇ ਡਿਜ਼ਾਈਨ ਵੀ ਹੈਗੇ ਆ। ਉਹ ਕਿਤੇ ਏਦਾਂ ਦੀ ਗੱਲ ਨਾ ਮਨ ਤੇ ਲਾ ਲਿਓ ਬਈ ਮਾਤੂ ਸ਼੍ਰੀ 100 100 200 200 ਦਿੰਦਾ। ਓਏ ਸਾਡੇ ਕੋਲ ਤਾਂ ਗਹਿਣੇ ਆ। ਸਾਡਾ ਇੱਕੋ ਹੀ ਅਸੀਂ ਫੈਸਲਾ ਕੀਤਾ ਬਈ ਪੰਜਾਬ ਦੇ ਲੋਕਾਂ ਦਾ ਫਾਇਦਾ ਕਰਨਾ, ਭਾਵੇਂ ਕੋਈ ਚੱਪਲਾਂ ਪਾ ਕੇ ਆ ਜਾਵੇ, ਭਾਵੇਂ 2 ਲੱਖ ਦੀ ਜੁੱਤੀ ਪਾ ਕੇ ਆ ਜਾਵੇ, ਉਹ ਕਿਸੇ ਨੂੰ ਏਦਾਂ ਨਾ ਲੱਗੇ ਬਈ ਮਾਤੂ ਸ਼੍ਰੀ ਦਸਤਾਰ ਵਿਤਕਰਾ ਕਰਦਾ। ਸਾਰੇ ਹੀ ਭੈਣ ਭਰਾ, ਜਿਹਦਾ ਜਿੱਦਾਂ ਦਾ ਬਜਟ ਆ, ਸਵੇਰੇ ਸਕੂਟਰ, ਮੋਟਰਸਾਈਕਲ, ਕਾਰ, ਗੱਡੀ ਚੱਕ ਕੇ ਆ ਜਾਓ। ਮੈਂ ਕਿਹਾ ਰੂਹ ਖੁਸ਼ ਕਰ ਦਿਆਂਗੇ ਸਦਾ ਲਈ। ਤੁਸੀਂ ਇੱਥੇ ਆਉਣਾ, ਜੁੜ ਜਾਣਾ, ਤੁਸੀਂ ਕਹਿਣਾ ਵੀ ਹਰ ਵਾਰ ਜੇ ਜਾਣਾ ਕਾਦੀਆਂ ਜਾਣਾ।
ਮਾਤੂ ਸ਼੍ਰੀ ਸੂਟਾਂ ਦਾ ਸਮੁੰਦਰ ਆ, ਸੂਟਾਂ ਦੀ ਲਾ ਦਿਆਂਗੇ ਲੈਣ, ਆਪਣੀਆਂ ਭੈਣਾਂ ਖੁਸ਼ ਕਰ ਦਿਆਂਗੇ। ਇੱਕ ਵਾਰੀ ਮਾਤੂ ਸ਼੍ਰੀ ਆ ਜਾਓ, ਤੁਹਾਡੇ ਬਹੁਤ ਵੱਡੇ ਫਾਇਦੇ ਹੋਣਗੇ। ਆਹ ਦੇਖੋ ਨੈਕ ਤੇ ਵਰਕ ਕਿੱਡਾ ਪਿਆਰਾ ਬਣਿਆ ਹੋਇਆ ਪਰਲ ਵਰਕ ਦਾ। ਸਿੰਪਲ ਸੋਬਰ, ਘੇਰੇ ਤੇ ਵਰਕ ਨਹੀਂ ਹੈਗਾ, ਸਿੰਪਲ ਸੋਬਰ ਨੈਕ ਤੇ ਵਰਕ ਆ। ਦੁਪੱਟਾ ਡਿਜ਼ਾਈਨਰ ਬਣਿਆ ਹੋਇਆ, ਦੇਖੋ ਕਿੱਡਾ ਲਾਈਟ weight।
ਆਹ ਦੇਖੋ ਜੀ, ਜਦੋਂ ਇੱਦਾਂ ਦੇ ਸੂਟ ਪਾ ਕੇ ਤੁਸੀਂ ਵਿਆਹਾਂ ਤੇ ਜਾਣਾ, ਕੈਮਰੇ ਵਾਲੇ ਦੇ ਮਗਰ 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 ਫਿਰਨਾ, ਕਿਉਂਕਿ ਇਹਦੇ ਵਿੱਚ ਡਿਜ਼ਾਈਨਿੰਗ ਆ।
ਇੱਕ ਧਾਗਾ ਵੀ ਤੁਹਾਨੂੰ ਬਾਹਰ ਨਹੀਂ ਦਿਸਣਾ, ਇੱਕ ਵੀ ਇਹਦੇ ਵਿੱਚ ਕਮੀ ਨਹੀਂ ਹੈਗੀ, ਸਿਰਫ ਫਾਇਦੇ। ਕੋਈ ਇਹ 12,000 ਦਾ ਨਹੀਂ, ਕੋਈ 15,000 ਦਾ ਨਹੀਂ, ਕੋਈ 20,000 ਦਾ ਨਹੀਂ। ਇੱਥੇ ਦਾ ਫਾਇਦੇ ਆ। ਇੱਥੇ ਅਸੀਂ ਕੋਈ ਤੁਹਾਨੂੰ 4000 ਦਾ ਦੇ ਦੇਣਾ, ਕੋਈ 5000 ਦਾ ਦੇ ਦੇਣਾ, ਕੋਈ 7000 ਦਾ ਦੇ ਦੇਣਾ। ਜਿਹੜੇ 25-25 ਹਜ਼ਾਰ ਦੇ ਸੂਟ ਆ, ਇੱਥੇ ਅਸੀਂ 8-8, 10-10 ਹਜ਼ਾਰ ਚ ਦੇ ਦੇਣੇ ਆ। ਆਹ ਦੇਖੋ ਬਾਈ ਜੀ, ਰੰਗ ਬਹੁਤ ਸੋਹਣਾ, ਪਰ ਕਮਾਲ ਤਾਂ ਉੱਤੇ ਆ ਵੀ ਵਰਕ ਬੜਾ ਟੌਪ ਦਾ।
ਕਿਉਂਕਿ ਵਰਕ ਜਿਹੜਾ ਸਾਡੇ ਖੁਦ ਦੀ ਮੈਨੂਫੈਕਚਰਿੰਗ ਹੈਗੀ ਆ, ਅਸੀਂ ਭੈਣਾਂ ਨੂੰ ਕੋਈ ਲਾਂਭਾ ਨਹੀਂ ਦੇਣਾ, ਕਿਉਂਕਿ ਚੀਜ਼ ਦੇਣੀ ਉਹ ਜਿਹੜੀ ਪਾ ਕੇ ਭੈਣ ਮੇਰੀ ਹੰਡਾਵੇ ਤੇ ਦੂਜੇ ਬੰਦਿਆਂ ਨੂੰ ਦੱਸੇ ਕਿ ਚੀਜ਼ ਬਹੁਤ ਵਧੀਆ ਨਿਕਲੀ ਆ। ਆਹ ਦੇਖੋ ਡਿਜ਼ਾਈਨ, ਆਹ ਦੇਖੋ ਔਰੇਂਜ ਕਲਰ ਦੇ ਵਿੱਚ ਦੁਪੱਟਾ ਦੇਖੋ ਡਿਜ਼ਾਈਨਰ, ਘੇਰੇ ਤੇ ਵਰਕ ਦੇਖੋ, ਨੈਕ ਤੇ ਵਰਕ ਕਿੱਡਾ ਪਿਆਰਾ ਬਣਿਆ ਹੋਇਆ। ਆਹ ਦੇਖੋ ਗਲੇ ਦਾ ਵਰਕ, ਦੁਪੱਟਾ ਫੋਰ ਸਾਈਡ ਆਊਗਾ। ਤੁਹਾਡੇ ਫਾਇਦੇ ਕਰ ਦੇਣੇ ਅਸੀਂ।
ਸੋ 100 ਹੱਥ ਰੱਸਾ ਸਿਰੇ ਦੇ ਗੰਢ ਜੀ। ਮੁੱਕ ਦੀ ਗੱਲ ਕੀ ਆ? ਵੱਡੇ ਫਾਇਦੇ, ਵੱਡੀਆਂ ਆਫਰਾਂ, ਥੋੜੇ ਪੈਸਿਆਂ 'ਚ ਝੋਲੇ ਭਰ ਭਰ ਕੱਪੜਾ ਲੈ ਜਾਓ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, 27 ਮਈ ਤੋਂ ਲੈ ਕੇ 31 ਮਈ, 5 ਦਿਨ ਦੇ ਵਿੱਚ ਰਿਕਾਰਡ ਤੋੜ ਦਿਆਂਗੇ। ਤੁਹਾਨੂੰ ਦੱਸਾਂਗੇ ਕਿਵੇਂ ਲੁੱਟ ਬੰਦ ਕਰੀਦੀ ਆ, ਤੁਹਾਨੂੰ ਦੱਸਾਂਗੇ ਵੀ ਆਪਣੀ ਮਿਹਨਤ ਦੇ ਪੈਸੇ ਕਿੱਦਾਂ ਬਚਾਈਦੇ ਆ, ਤੁਹਾਨੂੰ ਦੱਸਾਂਗੇ ਵੀ ਫਾਇਦੇ ਕਿੱਦਾਂ ਲਈਦੇ। ਤੁਹਾਡੇ ਫਾਇਦੇ ਸਿਰਫ ਇੱਥੇ ਹੋਣੇ ਆ, ਕਾਦੀਆਂ ਦੇ ਵਿੱਚ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਸਵੇਰ ਤੋਂ ਸ਼ਾਮ ਤੱਕ ਤੁਹਾਡੀ ਸੇਵਾ 'ਚ ਹਾਜ਼ਰ ਆ। ਨੰਬਰ ਸਕਰੀਨ ਤੇ ਹੈਗਾ ਆ, ਕੋਈ ਗੱਲ ਕਰਨੀ ਤਾਂ ਤੁਸੀਂ ਕਰ ਲਿਓ। ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਦੇਖੋ ਮੱਥੇ ਤੇ ਗਰਮੀ ਕਿੰਨੀ ਆ ਗਈ, ਚੀਕਾਂ ਮਾਰ ਰਹੇ, ਰੌਲਾ ਪਾ ਰਹੇ ਆ। ਕਿਸੇ ਨੇ 100 ਰੁਪਏ ਦਾ ਸੂਟ ਤੁਹਾਨੂੰ ਨਹੀਂ ਦੇਣਾ, 200 ਦਾ ਨਾਇਰਾ ਕੱਟ ਰੈਡੀਮੇਡ ਨਹੀਂ ਦੇਣਾ, 200 ਰੁਪਏ ਦੀ ਮਜ਼ਾਕ ਆ ਬੈੱਡ ਸ਼ੀਟ ਕਿਸੇ ਨੇ ਦੇਣੀ ਨਹੀਂ ਤੁਹਾਨੂੰ, ਨਾ ਤੁਹਾਨੂੰ ਕਿਸੇ ਨੇ 500 ਦੇ ਦੋ ਸੂਟ ਦੇਣੇ। ਜਿਹੜੀ ਕੁਆਲਿਟੀ ਦੇ ਅਸੀਂ ਦਿਖਾਏ ਆ, ਕੂੜਾ ਨਹੀਂ ਵੇਚਣਾ ਭਾਈ। ਇਸ ਲਈ ਕਹਿੰਦੇ ਆ, ਹੁਣ ਕਿਸੇ ਪਾਸੇ ਨਾ ਜਾਓ, ਨੱਕ ਦੀ ਸੇਧ ਨਾਲ ਸਿੱਧਾ ਮਾਤੂ ਸ਼੍ਰੀ ਦਸਤਾਰ ਕਾਦੀਆਂ ਆਓ। ਆ ਕੈਮਰਾ ਮਾਰ ਕੇ ਘੁਮਾ ਦੇ ਕਾਕਾ, ਸਾਰੇ ਪਾਸੇ ਕੈਮਰਾ ਮਾਰ ਦਿਓ, ਚਾਰੇ ਪਾਸੇ ਕੈਮਰਾ ਮਾਰ ਦਿਓ। ਕਾਦੀਆਂ ਦੀ ਦੁਕਾਨ ਤੇ ਕੱਲਾ ਕੱਲਾ ਖੂੰਜਾ ਦਿਖਾ ਦਿਓ। ਦੇਖੋ ਲੋਕ ਕਿੱਥੋਂ ਦੂਰੋਂ ਦੂਰੋਂ ਆ ਗਏ ਆ। ਬੀਬੀਓ ਭੈਣੋ, ਲੋਕਾਂ ਨੇ ਤਾਂ ਆਪਣਾ ਫਰਜ਼ ਪਛਾਣ ਲਿਆ। ਲੋਕ ਆ ਗਏ ਗੱਡੀਆਂ, ਸਕੂਟਰ, ਮੋਟਰਸਾਈਕਲ ਚੱਕ ਕੇ, ਲੱਖਾਂ ਰੁਪਏ ਬਚਾ ਰਹੇ ਆ, ਥੋੜੇ ਪੈਸੇ ਦੇ ਕੇ ਝੋਲੇ ਭਰ ਰਹੇ ਆ। ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਦਿਨ ਨੋਟ ਕਰ ਲਓ, 27 ਮਈ ਸੋਮਵਾਰ ਤੋਂ 31 ਮਈ ਸ਼ੁੱਕਰਵਾਰ, ਸੋਮਵਾਰ ਤੋਂ ਸ਼ੁੱਕਰਵਾਰ, 5 ਦਿਨ ਵੱਡੇ ਫਾਇਦੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.